ਜੀ ਸਤਿ ਸ਼੍ਰੀ ਅਕਾਲ ਸਾਰੀ YouTube family ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਨਵੀਂ ਵੀਡੀਓ। ਕਾਟਨ ਦਾ ਕੱਪੜਾ ਦੇਖੋ ਜੀ, ਕਾਟਨ ਦਾ ਸਟਾਫ ਆ। ਇਸ ਦਾ ਨਾਪ ਸੁਣ ਲਓ ਸਭ ਤੋਂ ਪਹਿਲਾਂ। ਤੇ ਕਾਟਨ ਦੇ ਕੱਪੜੇ ਨੂੰ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਪਾਣੀ ਦੇ ਵਿੱਚ ਚੰਗੀ ਤਰ੍ਹਾਂ ਵਾਸ਼ ਕਰ ਲਿਆ ਕਰੋ ਤੇ ਕੰਨੀ ਕਿਤੇ ਵੀ ਨਾ ਪਾਇਆ ਕਰੋ, ਨਾ ਬਾਜੂ 'ਚ, ਨਾ ਜੈਂਪਰ 'ਚ, ਨਾ ਬਾਟਮ 'ਚ, ਠੀਕ ਹੈ ਜੀ। ਆਹ ਵਾਲੀ ਕੰਨੀ ਉਹ ਉਤਾਰ ਦਿਆ ਕਰੋ, ਠੀਕ ਹੈ ਜੀ। ਹੁਣ ਆਪਣੇ ਕੋਲੇ ਚੌੜੇ ਪਣੇ ਦਾ ਕੱਪੜਾ, ਆਪਾਂ ਨੂੰ ਘੇਰ ਚਾਹੀਦਾ ਵੀਹ ਚਾਰ ਚੌਵੀ ਇੰਚ। ਇਹ ਆਪਣੇ ਕੋਲੇ ਹੈਗਾ ਅਠਾਈ ਇੰਚ ਘੇਰ ਲੋਟ ਆਪਣੇ ਕੋਲੇ ਹੈਗਾ। ਇਹ ਫੋਰ ਲੇਅਰਜ਼ ਕਰਕੇ ਕੇਰਾਂ ਤੁਸੀਂ ਲੈਂਥ ਉਤਾਰ ਲੈਣੀ ਹੈ। ਇਹਨਾਂ ਦਾ ਨਾਪ ਸੁਣ ਲਓ, ਉਨਤਾਲੀ ਇੰਚ ਕਮੀਜ਼ ਦੀ ਲੈਂਥ ਆ, ਬਿਆਲੀ ਦੀ ਕਟਾਈ ਕੀਤੀ ਜਾਊ। ਤੇ ਸਾਤੀ ਫੁੱਲ ਨਾਪ ਅਠੱਤੀ ਜੀ, ਹਾਫ ਨਾਪ ਉੱਨੀ, ਕਮਰ ਫੁੱਲ ਨਾਪ ਚੌਂਤੀ, ਹਾਫ ਨਾਪ ਸਤਾਰਾਂ, ਹਿੱਪ ਫੁੱਲ ਨਾਪ ਚਾਲੀ, ਹਾਫ ਨਾਪ ਵੀਹ, ਠੀਕ ਹੈ। ਹੁਣ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਇਸ ਤਰ੍ਹਾਂ ਫੀਤਾ ਚੱਕਣਾ, ਫੀਤਾ ਚੱਕ ਕੇ ਫੋਰ ਫੋਲਡਿੰਗ ਕਰ ਲਿਆ। ਫੋਰ ਫੋਲਡਿੰਗ ਤੋਂ ਐਕਸਟਰਾ ਕੱਪੜਾ ਆਪਾਂ ਫੇਰ ਲਾਉਂਦੇ ਆ। ਪਹਿਲਾਂ ਇੱਥੇ ਚਾਲੀ ਬਿਆਲੀ ਇੰਚ ਦੀ ਨਾ ਕਟਾਈ ਕਰ ਲਓ, ਬਿਆਲੀ ਦੀ ਤਰਤਾਲੀ ਕਰ ਲਓ ਜੀ। ਇੱਕ ਇੰਚ ਦਾ ਪੱਲਾ ਜਿਹੜਾ ਵੱਡਾ ਆਪਾਂ ਛੋਟਾ ਰੱਖਣਾ ਹੁੰਦਾ, ਉਹਦਾ ਆਪਾਂ ਛਾਂਟੀ ਪਾ ਲਵਾਂਗੇ, ਠੀਕ ਹੈ। ਤਰਤਾਲੀ ਇੰਚ ਇਸ ਤਰ੍ਹਾਂ ਭੈਣੋ ਕੱਟ ਲੈਣਾ। ਤਰਤਾਲੀ ਇੰਚ ਦੀ ਮੈਂ ਮਾਰਕਿੰਗ ਕਰ ਦਿੱਤੀ। ਮਾਰਕਿੰਗ ਕਰਨ ਤੋਂ ਬਾਅਦ ਹੁਣ ਤੁਸੀਂ ਇਹਦੀ ਕਟਾਈ ਕਰਨੀ ਆ ਕੇਰਾਂ ਇਸ ਤਰ੍ਹਾਂ ਜੀ। ਅੱਗੇ ਬਾਜੂ ਦਾ ਖੁੱਲ੍ਹਾ ਡੁੱਲਾ ਕੱਪੜਾ ਆਪਣੇ ਕੋਲੇ ਬਚਦਾ ਗਾ, ਆ ਲਓ ਜੀ, ਆਪਣੇ ਬਾਜੂ ਦੇ ਕੰਮ ਆ ਜਾਊਗਾ। ਇਹਨੂੰ ਕਰ ਦਿੰਦੇ ਆਪਾਂ ਸਾਈਡ ਤੇ। ਹੁਣ ਤੁਸੀਂ ਕੀ ਕਰਨਾ, ਦੇਖੋ ਜੀ, ਇਹ ਨਾ ਚੌੜੇ ਪਣੇ ਦੇ ਵਿੱਚ ਕੱਪੜਾ ਕਰਕੇ ਤੇ ਜ਼ਿਆਦਾ ਗਾ, ਇਹਨੂੰ ਇਸ ਤਰ੍ਹਾਂ ਕਰ ਲਿਓ। ਇਸ ਤਰ੍ਹਾਂ ਕਰਕੇ ਜਿਹੜਾ ਬੰਦ ਪਾਸਾ ਤਾਂ ਖੁੱਲ੍ਹਾ ਪਾਸਾ ਉਧਰਲੇ ਪਾਸੇ, ਬੰਦ ਪਾਸਿਓ ਨਾ ਕੱਪੜਾ ਉਤਾਰ ਦਿਓ, ਜੋ ਕਿ ਤੁਹਾਡੇ ਜਿਵੇਂ ਬੈਲਟ ਵਗੈਰਾ ਹਨਾ ਜਾਂ ਤੁਹਾਡੇ ਗਲੇ ਵਗੈਰੇ ਤੇ ਕੰਤਰ ਆਪਾਂ ਲੱਗਦੀ ਹੁੰਦੀ ਆ, ਉਹ ਉਤਰ ਜੂਗੀ ਜੇ ਇੱਧਰਲੇ ਪਾਸੇ ਉਤਾਰ ਦੋਗੇ ਇਹਨੂੰ, ਠੀਕ ਹੈ ਜੀ। ਇਸ ਤਰ੍ਹਾਂ ਪਹਿਲਾਂ ਇਹਨੂੰ ਵਿਛਾ ਲਿਓ, ਵਲ ਵਗੈਰਾ ਕੱਢ ਲਿਓ। ਫਿਰ ਤੁਸੀਂ ਵੀਹ ਇੰਚ ਤੁਹਾਡੇ ਘੇਰ ਤਿਆਰ ਆ, ਤੁਸੀਂ ਕੱਟਣਾ ਚੌਵੀ ਇੰਚ ਜੀ। ਇੱਥੋਂ ਮਾਰਕਿੰਗ ਰੱਖੋ ਚੌਵੀ ਚੌਵੀ ਇੰਚ ਦੀ, ਇਸ ਤਰ੍ਹਾਂ ਮਾਰਕਿੰਗ ਕਰਦੇ ਜਾਓ, ਚੌਵੀ ਔਰ ਚੌਵੀ, ਠੀਕ ਹੈ ਜੀ। ਇਸ ਤਰ੍ਹਾਂ ਕੱਢਣੀ ਆ ਚੌਵੀ ਚੌਵੀ ਦੀ। ਹਲੋ ਜੀ, ਚੌਵੀ ਚੌਵੀ ਦੀ ਮਾਰਕਿੰਗ ਕਰ ਲਈ ਆਪਾਂ ਤੇ ਹੁਣ ਆਪਾਂ ਇਹਦੀ ਕਰ ਦੇਵਾਂਗੇ ਕਟਾਈ। ਹਲੋ ਜੀ, ਘੇਰ ਉਤਰ ਜੂਗਾ। ਘੇਰ ਉਤਰ ਕੇ ਫਿਰ ਮੈਂ ਤੁਹਾਨੂੰ ਅੱਗੇ ਇਹਦੀਆਂ ਕਾਟਾਂ ਦਾ ਦੱਸਦੀ ਹਾਂ ਕਿਸ ਤਰ੍ਹਾਂ ਪਾਉਣੀਆਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦਾ ਘੇਰ ਆਪਾਂ ਚੌਵੀ ਇੰਚ ਉਤਾਰਿਆ, ਵੀਹ ਇੰਚ ਆਪਣੇ ਕੋਲੇ ਘੇਰ ਤਿਆਰ ਆ, ਠੀਕ ਹੈ ਜੀ। ਆਹ ਉਤਾਰ ਦਿੱਤਾ। ਹੁਣ ਤੁਸੀਂ ਆਹ ਪੱਲੇ ਚੱਕੋ ਤੇ ਪੱਲਿਆਂ ਨੂੰ ਅਲੱਗ-ਅਲੱਗ ਵਿਛਾਓ, ਠੀਕ ਹੈ ਜੀ। ਅਲੱਗ-ਅਲੱਗ ਵਿਛਾ ਲਈਏ, ਫਿਰ ਮੈਂ ਤੁਹਾਨੂੰ ਦੱਸਦੀ ਹਾਂ।
ਹਾਂਜੀ, ਹੁਣ ਆਪਾਂ ਪੱਲੇ ਭੈਣੋ ਵਿਛਾ ਲਏ ਤੇ ਹੁਣ ਇਹਨਾਂ ਦਾ ਜਿਹੜਾ ਤੀਰਾ ਜੀ ਉਹ ਹੈਗਾ ਇੱਥੋਂ ਤੇਰਾਂ ਇੰਚ, ਛੇ ਛੇ ਬਾਰਾਂ, ਸਾਢੇ ਛੇ ਤੇਰਾਂ, ਠੀਕ ਹੈ ਜੀ। ਇਸ ਤਰ੍ਹਾਂ ਇੱਥੋਂ ਲੈਂਥ ਪਾਉਣੀ ਆ ਜਿਹੜੀ ਮੋਢੇ ਦੀ, ਉਹ ਪਾਉਣੀ ਆ ਜੀ ਸੱਤ ਇੰਚ। ਇੱਥੋਂ ਸਾਢੇ ਛੇ ਪਾਇਆ, ਇੱਥੋਂ ਛੇ ਪਾਇਓ, ਠੀਕ ਹੈ ਜੀ। ਇੱਥੋਂ ਛੇ ਪਾਇਓ, ਆ ਲਓ ਜੀ, ਇੱਥੋਂ ਛੇ ਪਾ ਲਿਆ ਆਪਾਂ। ਛੇ ਪਾ ਕੇ ਛੇ ਤੇ ਔਰ ਸਾਢੇ ਛੇ ਨੂੰ ਇਸ ਤਰ੍ਹਾਂ ਮਿਲਾ ਦਿਓ, ਮਿਲ ਗਿਆ ਜੀ। ਉਸ ਤੋਂ ਬਾਅਦ ਇਹਦਾ ਬਾਕਸ ਬਣਾ ਲਿਓ। ਆ ਲਓ ਜੀ, ਸਾਹਮਣਾ ਇਹਨਾਂ ਦੇ ਹੈਗਾ ਜੀ ਚੌਦਾਂ ਇੰਚ, ਠੀਕ ਹੈ। ਇੱਥੋਂ ਨਾਪੋ ਸੱਤ ਸੱਤ ਚੌਦਾਂ, ਅੱਧਾ ਇੰਚ ਪਲੇਟ ਮਾਰ ਦੇ ਵਿੱਚ ਜਾਊ, ਸੀਨ ਦੇ ਵਿੱਚ ਜਾਊਗੀ। ਆਪਣੀ ਫਰੰਟ ਦੀ ਕਾਟ ਪਊਗੀ ਡੇਢ ਇੰਚ ਦੀ, ਠੀਕ ਹੈ ਜੀ। ਡੇਢ ਇੰਚ ਦੀ ਫਰੰਟ ਦੀ ਕਾਟ ਪਊਗੀ ਇਸ ਤਰ੍ਹਾਂ ਜੀ। ਬੈਕ ਦੀ ਪਊਗੀ ਢਾਈ, ਪੌਣੇ ਤਿੰਨ, ਢਾਈ ਕੁ ਦੀ ਪੈ ਜਾਊਗੀ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਹੈਗਾ ਇਹਨਾਂ ਦਾ ਸਪੇਸ ਜਿਹੜੀ ਹੈਗੀ ਆ ਪੰਦਰਾਂ ਇੰਚ ਦੀ ਕਟਾਈ ਤੇ ਮਾਰਕਿੰਗ ਕੀਤੀ ਜਾਊਗੀ, ਇੰਚ ਉੱਪਰ ਆ ਜਾਊਗਾ। ਵੀਹ ਇੰਚ ਇਹਨਾਂ ਦੇ ਫੁੱਲ ਨਾਪ ਚਾਲੀ ਆ, ਹਾਫ ਨਾਪ ਵੀਹ ਆ, ਵੀਹ ਦਾ ਹਾਫ ਦਸ ਆ, ਦਸ ਇੰਚ ਤੇ ਮਾਰਕਿੰਗ ਕਰ ਲਾਂਗੇ। ਕਮਰ ਇਹਨਾਂ ਦੀ ਹੈਗੀ ਆ ਜੀ ਫੁੱਲ ਨਾਪ ਚੌਂਤੀ, ਇੱਥੋਂ ਨਾਪੋ, ਸਾਢੇ ਕੁ ਬਾਰਾਂ ਤੇ ਪਲੇਟ ਦਾ ਮਾਰਜਨ ਰੱਖਿਆ ਕਰੋ ਜੀ ਇਸ ਤਰ੍ਹਾਂ ਕਮਰ ਦਾ ਜੀ, ਇਸ ਤੇ ਛਾਤੀ ਦਾ ਜੀ, ਇੱਥੇ ਹਿੱਪ ਦਾ ਜੀ, ਠੀਕ ਹੈ। ਹੁਣ ਇਹਨਾਂ ਦੀ ਕਮਰ ਹੈਗੀ ਹੈ ਫੁੱਲ ਨਾਪ ਚੌਂਤੀ, ਹਾਫ ਨਾਪ ਸਤਾਰਾਂ, ਸਤਾਰਾਂ ਦਾ ਅੱਧ ਸਾਢੇ ਅੱਠ, ਠੀਕ ਹੈ ਜੀ। ਅੱਧਾ ਇੰਚ ਪਲੇਟ ਮਾਰਜਨ ਨੌ। ਆ ਲਓ ਜੀ, ਛਾਤੀ ਇਹਨਾਂ ਦੀ ਫੁੱਲ ਨਾਪ ਛੱਤੀ, ਹਾਫ ਨਾਪ ਅਠੱਤੀ, ਫੁੱਲ ਨਾਪ ਅਠੱਤੀ, ਹਾਫ ਨਾਪ ਉੱਨੀ, ਉੱਨੀ ਦਾ ਅੱਧ ਨੌ, ਨੌ ਅਠਾਰਾਂ, ਸਾਢੇ ਨੌ, ਸਾਢੇ ਨੌ ਚ ਅੱਧਾ ਇੰਚ ਪਲੇਟ ਮਾਰਜਨ ਦਸ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਮਾਰਕਿੰਗ ਮਿਲਾ ਦੇਣੀ ਆ ਤੁਸੀਂ। ਆ ਲਓ ਜੀ, ਆ ਲਓ ਭੈਣੋ, ਪਰਫੈਕਟ ਫਿਟਿੰਗ ਬਣ ਕੇ ਤੁਹਾਡੀ ਰੈਡੀ ਹੋਊਗੀ, ਕਿਤੋਂ ਵੀ ਕੋਈ ਘੱਟ ਵੱਧ ਨਹੀਂ ਆਊਗਾ, ਕਮੀਜ਼ ਪੂਰਾ ਵਧੀਆ ਬਣ ਕੇ ਤੁਹਾਡਾ ਰੈਡੀ ਹੋਊਗਾ। ਹੁਣ ਤੁਸੀਂ ਇੱਥੋਂ ਨਾਪਣਾ ਸਾਢੇ ਗਿਆਰਾਂ ਇੰਚ, ਸਾਢੇ ਗਿਆਰਾਂ ਇੰਚ ਤੇ ਪਲੇਟ ਪਾਉਣੇ ਆ, ਗਿਆਰਾਂ ਇੰਚ ਤੇ ਇਹਨਾਂ ਦੇ ਤਿਆਰ ਆ, ਅੱਧਾ ਇੰਚ ਕੰਧੇ ਦੀ ਸੀਨ ਚ ਆਊ, ਸਾਢੇ ਤਿੰਨ ਇੱਥੋਂ ਗੈਪ ਰੱਖਿਓ ਤੁਸੀਂ, ਠੀਕ ਹੈ ਜੀ। ਮੋ ਇਹਦੀ ਲੈਂਥ ਪਾਇਓ ਸਾਢੇ ਛੇ ਇੰਚ ਜੀ, ਓਕੇ ਜੀ। ਸਾਢੇ ਛੇ ਇੰਚ ਇੱਥੋਂ ਚੌੜਾਈ ਪਾਉਣੀ ਹੈ ਸਾਢੇ ਤਿੰਨ, ਇਹਨਾਂ ਨੂੰ ਮਿਲਾ ਦੇਣਾ ਆਪਸ ਵਿੱਚ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਉੱਪਰਲੀ ਪਲੇਟ ਪੈਣੀ ਹੈ ਇੱਥੇ ਢਾਈ ਇੰਚ, ਇੱਥੇ ਪਾਉਣੀ ਆ ਸਵਾ ਦੋ ਇੰਚ, ਠੀਕ ਹੈ। ਇੱਥੋਂ ਗੈਪ ਪੈਣਾ ਸੱਤ ਇੰਚ ਇਸ ਤਰ੍ਹਾਂ ਜੀ, ਤੇ ਇੱਥੋਂ ਗੈਪ ਪੈਣਾ ਮੋਢੇ ਤੋਂ ਲੈ ਕੇ ਸਾਢੇ ਛੇ, ਸਾਢੇ ਛੇ ਆਹ ਵਾਲੀ ਮਾਰਕਿੰਗ ਆਪਣੀ ਇਸ ਤਰ੍ਹਾਂ ਮਿਲਾ ਦਿਓ, ਠੀਕ ਹੈ ਜੀ। ਸਮਝ ਆ ਗਈ ਨਾ? ਹੁਣ ਤੁਸੀਂ ਕੈਂਚੀ ਚੱਕਣੀ ਹੈ, ਕੈਂਚੀ ਚੱਕ ਕੇ ਇੱਕ ਚੀਜ਼ ਹੋਰ ਰਹਿ ਗਈ ਆਪਣੀ, ਜਿਹੜੀ ਇੱਥੋਂ ਗਲੇ ਦੀ ਪਾਉਣੀ ਆਪਾਂ ਢਾਈ ਇੰਚ ਤੇ, ਢਾਈ ਇੰਚ ਤੇ ਇਹਨੂੰ ਰੱਖ ਲੈਣਾ ਤੇ ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਛਾਂਟੀ ਪਾਉਣੀ ਹੈ ਇਹਦੇ 'ਚ, ਠੀਕ ਹੈ ਜੀ। ਆਹ ਹੋ ਗਈ ਆਪਣੀ ਮਾਰਕਿੰਗ ਤੇ ਹੁਣ ਮੈਂ ਤੁਹਾਨੂੰ ਕਟਿੰਗ ਵੀ ਕਰਕੇ ਦਿਖਾ ਦਿੰਦੀ ਹਾਂ ਭੈਣੋ। ਆਹ ਲਓ ਜੀ, ਕਿਤੋਂ ਵੀ ਨਾ ਸਮਝ ਆਈ ਕਦੋਂ ਮਰਜ਼ੀ ਕਮੈਂਟ ਕਰ ਦਿਓ, ਅਗਲੀ ਵੀਡੀਓ ਤੁਹਾਡੇ ਲਈ ਲੈ ਕੇ ਆਪਾਂ ਰੈਡੀ ਹੋਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਹਲੋ ਜੀ, ਪਹਿਲਾਂ ਚਾਰਾਂ ਪੱਲਿਆਂ ਦੀ ਇਕੱਠਿਆਂ ਦੀ ਕਾਟ ਪਾਓ ਮੋਢੇ ਦੀ, ਫੇਰ ਪਾਇਓ ਫਰੰਟ ਦੀ। ਠੀਕ ਹੈ ਜੀ, ਪਹਿਲਾਂ ਚਾਰਾਂ ਪੱਲਿਆਂ ਦੀ ਪਾ ਦਿੱਤੀ ਆਪਾਂ ਇਕੱਠੀ। ਠੀਕ ਹੈ, ਇਹਦੇ ਨਾਲ ਜਿਹੜਾ ਡਾਊਨ ਪਾਉਣਾ ਬੈਕ ਦਾ ਪੱਲਾ ਉਹ ਵੀ ਪਾ ਦਿਓ, ਇਹ ਵੀ ਪਾ ਦਿੱਤਾ। ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਚੱਕਣਾ ਇੱਕ ਪੱਲਾ ਉੱਪਰਲਾ, ਫਰੰਟ ਦੀ ਕਾਟ ਪਾ ਦੇਣੀ ਆ ਇਸ ਤਰ੍ਹਾਂ ਜੀ। ਇਸ ਤਰ੍ਹਾਂ ਹੋ ਗਿਆ। ਹੁਣ ਆ ਜਿਹੜੇ ਕੱਟ ਲਗਾ ਲਿਓ ਇੱਥੋਂ ਗਲਿਆਂ ਦੇ, ਇਹ ਤੁਹਾਨੂੰ ਸੌਖਾ ਰਹੂਗਾ, ਪਹਿਲਾਂ ਕੱਟ ਲੱਗਿਆ ਹੋਵੇ। ਹੁਣ ਇੱਥੇ ਬਰੀਕ ਜਿਹਾ ਕੱਟ ਪਲੇਟ ਦਾ ਵੀ ਲਾ ਲਿਓ ਦੂਸਰੇ ਪਾਸੇ, ਜਦੋਂ ਪਲੇਟ ਪਹੁੰਚਦੇ ਕਰਾਂਗੇ ਈਜੀ ਪਹੁੰਚ ਜਾਂਦੇ ਹੁੰਦੇ ਆ। ਇੱਥੇ ਬਰੀਕ ਜਿਹਾ ਕੱਟ ਲੱਗਿਆ ਹੋਵੇ ਪਲੇਟਾਂ ਦੇ, ਫਿਰ ਦੂਸਰੇ ਪਾਸੇ ਮਾਰਕਿੰਗ ਈਜੀ ਜਾ ਲੈਂਦੀ ਆ। ਆ ਲਓ ਜੀ, ਇਹ ਹੁਣ ਮੈਂ ਕਰ ਦਿੱਤੀ ਕਟਿੰਗ ਤੇ ਮਾਰਕਿੰਗ ਵੀ ਮੈਂ ਥੋੜੇ ਦੂਜੇ ਪਾਸੇ ਪਹੁੰਚਾ ਦਿੰਦੀ ਆ। ਆਹ ਲੈ ਲਿਓ ਨੋਕ ਇੰਚ ਟੇਪ ਦੀ, ਇਸ ਤਰ੍ਹਾਂ ਇਹਨੂੰ ਪਕੜਿਓ। ਬੈਕ ਦੇ ਪੱਲੇ ਦੀ ਅਲੱਗ ਤੋਂ ਮਾਰਕਿੰਗ ਕੀਤੀ ਜਾਊ ਜੀ, ਕਿਉਂਕਿ ਇੰਚ ਆਪਾਂ ਪੱਲਾ ਉਹ ਵੱਡਾ ਰੱਖਿਆ, ਇਹ ਇੰਚ ਪੱਲਾ ਛੋਟਾ ਰੱਖਿਆ। ਇਹਦਾ ਕਾਰਨ ਹੁੰਦਾ ਵੀ ਗਲਾ ਬੈਕ ਨੂੰ ਨਹੀਂ ਜਾਂਦਾ ਜੇ ਤੁਸੀਂ ਇੱਕ ਇੰਚ ਪੱਲਾ ਵੱਡਾ ਰੱਖੋਗੇ। ਪਲੇਟ ਮਾਰਕਿੰਗ ਵੀ ਆਪਣੀ ਹੋ ਗਈ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਤੁਸੀਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ, ਠੀਕ ਹੈ ਜੀ। ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਤੁਹਾਡੇ ਲਈ ਕੋਈ ਨਵੀਂ ਵੀਡੀਓ ਲੈ ਕੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਕਿਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਈਏ, ਕਿੱਦਾਂ ਦੀਆਂ ਵੀਡੀਓ ਤੁਹਾਨੂੰ ਚਾਹੀਦੀਆਂ, ਕਿੱਦਾਂ ਦੀ ਜਾਣਕਾਰੀ ਦੇਈਏ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।